ਦਲੀਲਾਂ ਨਾਲ ਗੱਲ ਨਹੀਂ ਬਣੀ, ਗਿਆਨ ਨਾਲ ਗੱਲ ਨਹੀਂ ਬਣੀ, ਪ੍ਰੇਮ ਤੇ ਭਗਤੀ ਨਾਲ ਵੀ ਮਸਲਾ ਹੱਲ ਨਹੀਂ ਹੋਇਆ। ਔਰ ਇਸੇ ਤਰੀਕੇ ਦੇ ਨਾਲ ਕੀਰਤਨ ਦਾ ਨਗਾਰਾ ਵਜਾ ਰਹੇ ਸੀ, ਇਸ ਤੋਂ ਵੀ ਅਗਲਾ ਪ੍ਰਭਾਵਿਤ ਨਹੀਂ ਹੋਇਆ। ਕਰਾਮਾਤ ਦੀ ਤੋਪ, ਜਿਹੜਾ ਮੱਕੇ ਦਾ ਹਾਜੀ ਤੇ ਇਮਾਮ ਸੀਨੇ ਦੇ ਵਿੱਚ ਖਿੱਚ ਕੇ ਲੱਤ ਮਾਰਦਾ ਇੱਕ ਸੁੱਤੇ ਮੁਸਾਫਰ ਨੂੰ, ਕਿ ਇਹ ਬੰਦਾ ਗਿਆਨ ਦੀਆਂ ਗੱਲਾਂ ਨਾਲ ਸਿੱਖਣ ਵਾਲਾ ਸੀ। ਜੋ ਗਿਆਨ ਦੀ ਗੱਲ ਸਿੱਖਣ ਵਾਲਾ ਹੁੰਦਾ ਹੈ, ਉਹ ਕਿਸੇ ਨੂੰ ਸੀਨੇ ਦੇ ਵਿੱਚ ਲੱਤ ਨਹੀਂ ਮਾਰਦਾ ਹੁੰਦਾ, ਉਹ ਸੂਝਵਾਨ ਹੁੰਦਾ ਹੈ। ਉਹ ਤੇ ਖਿੱਚ ਕੇ ਸੀਨੇ 'ਚ ਲੱਤ ਮਾਰੀ ਹੈ ਔਰ ਗਾਲ ਵੀ ਕੱਢੀ ਹੈ। ਗਿਆਨ ਦਾ ਅਸਰ ਕਬੂਲ ਕਰਨ ਵਾਲਾ ਮਨੁੱਖ ਆਪਣੀ ਜ਼ਬਾਨ 'ਚੋਂ ਗਾਲ ਨਹੀਂ ਕੱਢਦਾ ਹੁੰਦਾ। ਗਿਆਨ ਦਾ ਅਸਰ ਕਬੂਲ ਕਰਨ ਵਾਲਾ ਕਿਸੇ ਨੂੰ ਸੀਨੇ ਦੇ ਵਿੱਚ ਲੱਤ ਨਹੀਂ ਮਾਰ ਸਕਦਾ। ਪਰ ਮਾਰੀਏ ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਇਹ ਕੌਣ ਮਹਾਨ ਕਾਫਰਾਂ ਦਾ ਕਾਫਰ ਸੁੱਤਾ ਪਿਆ ਔਰ ਸੀਨੇ ਦੇ ਵਿੱਚ ਖਿੱਚ ਕੇ ਲੱਤ ਮਾਰੀ ਗੁਰੂ ਨਾਨਕ ਦੇ। ਇਹ ਦੋ ਕੰਮ ਉਹੀ ਕਰ ਸਕਦਾ ਹੈ ਜਿਹਦੇ ਤੇ ਗਿਆਨ ਦਾ ਕੋਈ ਅਸਰ ਨਹੀਂ। ਮੈਂ ਫਿਰ ਅਰਜ਼ ਕਰਾਂ, ਜੋ ਗਿਆਨ ਦਾ ਅਸਰ ਕਬੂਲ ਕਰਦੇ ਨੇ ਕੁਝ ਹਿਰਦੇ ਕੋਮਲ ਹੁੰਦੇ ਨੇ, ਜੋ ਭਗਤੀ ਤੇ ਪ੍ਰੇਮ ਤੋਂ ਮੁਤਾਸਰ ਹੁੰਦੇ ਨੇ ਥੋੜੇ ਜਿਹਾ ਹਲੇਮ ਹੁੰਦੇ ਨੇ। ਜੋ ਕੀਰਤਨ ਤੇ ਗਿਆਨ ਦਾ ਅਸਰ ਕਬੂਲ ਕਰ ਲੈਂਦੇ ਨੇ ਇਹ ਥੋੜੀ ਜਿਹਾ ਸੂਝ-ਬੂਝ ਰੱਖਣ ਵਾਲੇ ਹੁੰਦੇ ਨੇ। ਪਰ ਜਹਾਂ ਦਿੱਦ ਕੋਟ, ਜਿੱਥੇ ਕਰੋੜਾਂ ਢੀਠ ਹੋਵਨ, ਬਿਲਕੁਲ ਢੀਠ ਮੂੜ, ਬਿਲਕੁਲ ਠੋਸ ਪੱਥਰ, ਆਪਣੀ ਥਾਂ ਤੋਂ ਕੋਈ ਹਿਲਣਾ ਜੁਲਣਾ ਨਹੀਂ। ਜਹਾਂ ਦਿੱਦ ਕੋਟ ਤਹਾਂ ਕਰਾਮਾਤ ਤੋਪ ਸੰਗ। ਫਿਰ ਉੱਥੇ ਸਤਿਗੁਰ ਕਰਾਮਾਤ ਦੀ ਤੋਪ ਅੱਗੇ ਕਰਦੇ ਨੇ ਸਿਰਫ ਸੱਚ ਦੇ ਪ੍ਰਚਾਰ ਲਈ। ਜੇ ਪੰਜਾ ਨਾ ਲਾਂਦੇ ਉਸ ਪੱਥਰ ਦੇ ਵਿੱਚ, ਵਲੀ ਕੰਧਾਰੀ ਨੇ ਨਹੀਂ ਝੁਕਣਾ ਸੀ। ਉਹ ਕੋਈ ਵੀ ਗਿਆਨ ਦੀ ਗੱਲ ਕਬੂਲ ਕਰਨ ਨੂੰ ਤਿਆਰ ਨਹੀਂ ਸੀ। ਔਰ ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਪਿਆਸੇ ਬੰਦੇ ਨੂੰ ਜਿਹੜਾ ਪਾਣੀ ਪਿਲਾ ਕੇ ਰਾਜ਼ੀ ਨਹੀਂ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾਓ ਹਿਰਦਾ ਕਿਤਨਾ ਕਠੋਰ ਹੋਣਾ ਹੈ। ਭਾਵੇਂ ਤਪੱਸਿਆ ਪਿਆ ਕਰਦਾ ਸੀ, ਭਾਵੇਂ ਬੰਦਗੀ ਪਿਆ ਕਰਦਾ ਹੈ, ਗਰਮੀ ਦੇ ਵਿੱਚ ਇਤਨਾ ਉੱਚਾ ਚੜ੍ਹ ਕੇ ਮਰਦਾਨਾ ਗਿਆ ਤੇ ਪਾਣੀ ਮੰਗਦਾ ਹੈ। ਹਾਲਾਂਕਿ ਉਹਦੇ ਕੋਲ ਉੱਥੇ ਬਾਉਲੀ ਸੀ, ਸਰੋਵਰ ਸੀ। ਕਹਿੰਦਾ ਨਹੀਂ, ਪਾਣੀ ਨਹੀਂ ਪੀ ਸਕਦੇ ਤੁਸੀਂ, ਕਿਉਂਕਿ ਤੁਸੀਂ ਮੁਸਲਮਾਨ ਹੋ ਕੇ ਉਸਦੇ ਪਿੱਛੇ ਚੱਲ ਰਹੇ ਹੋ, ਕੀਰਤਨ ਕਰਦੇ ਹੋ ਜੋ ਮੁਸਲਮਾਨ ਨਹੀਂ ਹੈ, ਪਾਣੀ ਨਹੀਂ ਪੀ ਸਕਦੇ। ਇਹ ਗੱਲ ਕੋਈ ਤੰਗ ਦਿਲ ਤੇ ਕਠੋਰ ਬੰਦਾ ਹੀ ਕਹਿ ਸਕਦਾ ਕਿ ਪਿਆਸਾ ਆਇਆ ਤੈਨੂੰ ਪਾਣੀ ਵੀ ਨਹੀਂ ਪੀਣ ਦੇਣਾ। ਇਸ ਤਰ੍ਹਾਂ ਦੇ ਬੰਦਿਆਂ ਦੇ ਉੱਤੇ ਗਿਆਨ, ਪ੍ਰੇਮ, ਸ਼ਰਧਾ ਦਾ ਕੋਈ ਅਸਰ ਨਹੀਂ ਆਉਂਦਾ। ਤਾਂ ਕੁਦਰਤੀ ਗੱਲ ਹੈ, ਕਰਾਮਾਤ ਤੇ ਦਿਖਾਣੀ ਸੀ, ਪੰਜਾ ਅਜੇ ਵੀ ਲੱਗਿਆ ਪਿਆ, ਸ਼ਾਇਦ ਤੁਹਾਡੇ ਚੋਂ ਕਈਆਂ ਨੇ ਦਰਸ਼ਨ ਕੀਤੇ ਹੋਣ। ਇਹ ਦਾਸ ਦਾ ਜਿੱਥੋਂ ਇਲਾਕਾ ਪਿੱਛੇ ਰਹਿ ਗਿਆ ਪਠਾਨਿਸਤਾਨ ਦਾ, ਉਸ ਤੋਂ ਬਿਲਕੁਲ ਨੇੜੇ ਸੀ ਪੰਜਾ ਸਾਹਿਬ। ਸਕੂਲ ਦੇ ਜਦ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਸਨ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉਦੋਂ ਦਾਸ ਪੰਜ ਦਸ ਦਿਨਾਂ ਲਈ ਉੱਥੇ ਜਾਂਦਾ ਹੁੰਦਾ ਸੀ, ਛੋਟੀ ਜਿਹੀ ਉਮਰ ਦੇ ਵਿੱਚ ਵੀ। ਸਕੂਲ ਦੇ ਬੱਚਿਆਂ ਦੇ ਨਾਲ ਕਦੀ ਕਦੀ, ਕਦੀ ਆਪਣੇ ਪਿਤਾ ਨਾਲ।
ਉਹ ਜਗ੍ਹਾ ਬੜੀ ਰੂਹਾਨੀ ਸੀ। ਅਦਕੀ ਤੇ ਜਦ ਮੈਂ ਗਿਆ, ਦੇਖ ਕੇ ਹੈਰਾਨ ਹੋਇਆ। ਉਹ ਜੋ ਦੁਕਾਨਾਂ ਸਨ ਜਿੱਥੇ ਗੁਟਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੀੜਾਂ ਮਿਲਦੀਆਂ ਸਨ, ਉੱਥੇ ਗਊਆਂ ਟੰਗੀਆਂ ਹੋਈਆਂ, ਗਊਆਂ ਦਾ ਮਾਸ, ਕਸਾਬਖਾਨਾ। ਔਰ ਜਿੱਥੇ ਮੁਸਾਫਰ ਆਰਾਮ ਕਰਦੇ ਸਨ, ਉੱਥੇ ਮੈਂ ਕਾਫੀ ਸਿਗਰਟ ਤੇ ਬੀੜੀਆਂ ਵੀ ਦੇਖੀਆਂ। ਮੈਂ ਕਿਹਾ ਨਹੀਂ, ਇਹ ਕੀ ਹੋ ਰਿਹਾ ਹੈ? ਚਾਲੀ ਪੈਂਤਾਲੀ ਸਾਲ ਤੋਂ, ਅੱਜ ਪੰਜਾਹ ਸਾਲ ਤੋਂ ਅਰਦਾਸ ਜ਼ਰੂਰ ਕਰਦੇ ਪਏ ਹਾਂ, ਜਿਹੜੇ ਜਿਹੜੇ ਗੁਰਧਾਮ ਅਸਥਾਨ ਗੁਰਤੀਰਥ ਪੰਥ ਤੋਂ ਵਿਛੋੜੇ ਗਏ ਨੇ, ਖੁੱਲੀ ਸੇਵਾ ਸੰਭਾਲਤਾ ਦਾ ਦਾਨ ਹੇ ਪਾਤਸ਼ਾਹ ਪੰਥ ਦੀ ਝੋਲੀ 'ਚ ਪਾਓ। ਪਤਾ ਨਹੀਂ ਕੀ ਭਾਣਾ ਵਰਤੇਗਾ। ਰੋਜ਼ ਜੋ ਇਤਨੀ ਅਰਦਾਸ ਹੋ ਰਹੀ ਹੈ ਕਿ ਖਾਲੀ ਤੇ ਨਹੀਂ ਜਾਣੀ, ਕੁਝ ਨਾ ਕੁਝ ਤੇ ਹੋਣਾ ਹੈ। ਮੈਂ ਆਪਣੇ ਅਕੀਦੇ ਨਾਲ ਕਹਿਣਾ ਕਿ ਅਰਦਾਸ ਅਗਰ ਪੰਜ ਸੌ ਬੰਦਾ ਕਰਦਾ ਤੇ ਇੱਕ ਦੋ ਬੰਦਿਆਂ ਦੇ ਤੇ ਦਿਲ ਚੋਂ ਹੀ ਨਿਕਲਦੀ ਹੈ, ਤੇ ਇਹ ਵਿਅਰਥ ਨਹੀਂ ਜਾਣੀ, ਕੁਛ ਨਾ ਕੁਛ ਰੂਪ ਤੇ ਬਣੇਗਾ, ਕੁਛ ਨਾ ਕੁਛ ਤਾਂ ਹੈ ਗੱਲ ਹੋਵੇਗੀ। ਕਰਾਮਾਤ ਹੈ। ਹਜ਼ਾਰਾਂ ਮਨੁੱਖਾਂ ਨੇ ਉਸ ਪੰਜੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ। ਬਚਪਨ ਦੇ ਦਸ ਗੱਲਾਂ ਸੁਣਦਾ ਹੁੰਦਾ ਸੀ, ਪੰਜਾ ਨਹੀਂ ਟੁੱਟਿਆ। ਛੇਣਿਆਂ ਨਾਲ ਤੋੜਨ ਦੀ ਕੋਸ਼ਿਸ਼ ਕੀਤੀ, ਨਹੀਂ ਟੁੱਟਿਆ। ਇੱਕ ਹੋਰ ਕਰਾਮਾਤ ਦੇ ਤੌਰ ਨੈਨੀਤਾਲ ਤੋਂ ਥੋੜਾ ਜਿਹਾ ਸੱਜੇ ਪਾਸੇ ਤਲਹਟੀ ਦੇ ਗੁਰਦੁਆਰਾ ਰੇਠਾ ਸਾਹਿਬ। ਰੇਠੇ ਤੇ ਕੌੜੇ ਹੀ ਹੁੰਦੇ ਨੇ, ਪਰ ਉੱਥੇ ਮਿੱਠੇ ਨੇ। ਰੇਠਾ ਕੌੜਾ ਜ਼ਾਹਿਰ ਹੁੰਦਾ ਹੈ, ਮਿੱਠਾ ਹੈ, ਅੱਜ ਵੀ ਮਿੱਠਾ ਹੈ। ਦਾਸ ਕਈ ਦਫਾ ਉੱਥੋਂ ਪ੍ਰਸ਼ਾਦ ਲਿਆਇਆ ਹੈ। ਕਰਾਮਾਤ ਨਹੀਂ ਤੇ ਹੋਰ ਕੀ ਹੈ? ਔਰ ਇਸੇ ਤਰੀਕੇ ਨਾਲ ਉਹ ਪੰਜਾ ਫਿਰ ਇਹ ਮੱਕਾ ਕਲਾ ਦਿਖਾਈ। ਅਸੀਂ ਭਾਈ ਗੁਰਦਾਸ ਨੂੰ ਮੰਨਦੇ ਹਾਂ, ਭਾਈ ਸਾਹਿਬ ਕਹਿੰਦੇ ਨੇ ਕਲਾ ਦਿਖਾਈ, ਕਰਾਮਾਤ ਦਿਖਾਈ। ਮੱਕੇ ਦੇ ਬਦੂ ਮੋਟਾ ਦਿਮਾਗ, ਕਿੱਥੇ ਗਿਆਨ ਦੀ ਗੱਲ ਕਿਸ ਨੇ ਸੁਣਨੀ ਸੀ? ਵਿਚਾਰ ਲਈ ਕੋਈ ਥਾਂ ਨਹੀਂ ਸੀ। ਅੱਜ ਦੇ ਇਸ ਸਾਇੰਸ ਦੇ ਯੁੱਗ ਦੇ ਵਿੱਚ ਵੀ ਕਹਿੰਦੇ ਨੇ ਇਸਤਰੀ ਬੁਰਕੇ ਚ ਹੋਣੀ ਚਾਹੀਦੀ ਹੈ। ਉਹ ਕਸ਼ਮੀਰ ਦੇ ਜਬਰਨ ਬੁਰਕਾ ਲਿਆ ਰਹੇ ਨੇ। ਕਾਲਜਾਂ ਦੇ ਵਿੱਚ ਪੜ੍ਹਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ, ਸਕੂਲ ਦੇ ਵਿੱਚ ਪੜ੍ਹਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ। ਜਿਹੜੀ ਸੂਰਜ ਦੀ ਰੋਸ਼ਨੀ ਹੈ ਉਹ ਵੀ ਇਹਨਾਂ ਕੋਲ ਖੋਵੋ, ਜਿਹੜੀ ਖੁੱਲੀ ਹਵਾ ਹੈ ਇਹਦੇ 'ਚ ਵੀ ਜੀਵਣਾ ਇਹਨਾਂ ਦਾ ਹਰਾਮ ਕਰੋ। ਅੱਜ ਦੇ ਯੁੱਗ ਦੇ ਵਿੱਚ ਐਸੇ ਬੰਦਿਆਂ ਦੇ ਉੱਤੇ ਕੋਈ ਗਿਆਨ ਧਿਆਨ ਦਾ ਅਸਰ ਨਹੀਂ ਹੋਣਾ ਸੀ। ਐਸੇ ਬੰਦੇ ਦਲੀਲਾਂ ਤੋਂ ਮੁਤਾਸਰ ਨਹੀਂ ਹੋਣੇ ਸਨ। ਇਹ ਬਦੋ ਕੁਦਰਤੀ ਗੱਲ ਹੈ, ਕੋਈ ਕਰਾਮਾਤ। ਤਮਾਮ ਮੁਗਲ ਬਾਦਸ਼ਾਹ ਵੀ ਗੁਰੂਆਂ ਨੂੰ ਇਹੀ ਕਹਿੰਦੇ ਰਹੇ, ਕੋਈ ਕਰਾਮਾਤ ਦਿਖਾਓ।
ਉਹ ਮੁਤਾਸਰ ਕਰਾਮਾਤ ਤੋਂ ਹੁੰਦੇ ਨੇ। ਸਤਿਗੁਰੂ ਨੇ ਉੱਥੇ ਫਿਰਿਆ ਮੱਕਾ ਕਲਾ ਦਿਖਾਈ, ਕਿਧਰੇ ਪੰਜਾ, ਕਿਧਰੇ ਰੇਠਿਆਂ ਦਾ ਮਿੱਠਾ ਹੋਣਾ, ਕਿਧਰੇ ਜੋਗੀਆਂ ਦੇ ਨਾਲ ਚਰਚਾ ਦੇ ਵਿੱਚ ਆਪਣਾ ਪ੍ਰਤਾਪ ਪ੍ਰਗਟ ਕਰਨਾ। ਹਜ਼ਾਰਾਂ ਐਸੀਆਂ ਗਾਥਾਵਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਜੁੜੀਆਂ ਹੋਈਆਂ। ਔਰ ਅਫਗਾਨਿਸਤਾਨ ਤੋਂ ਲੈ ਕੇ ਅਰਬ ਦੀ ਜਿਹੜੀ ਸਾਰੀ ਯਾਤਰਾ ਹੋਈ ਹੈ, ਪਤਾ ਨਹੀਂ ਕੈਸੀਆਂ ਕੈਸੀਆਂ ਉੱਥੇ ਝਲਕਾਂ ਕਰਾਮਾਤਾਂ ਦੀਆਂ, ਕਿਉਂਕਿ ਰਸਤੇ 'ਚ ਤਰ੍ਹਾਂ ਤਰ੍ਹਾਂ ਦੇ ਲੁਟੇਰੇ, ਡਾਕੂ। ਇਹ ਸਤਿਗੁਰ ਦੀ ਆਪਣੀ ਕਲਾ ਸੀ।
ਰੱਬ ਨੇ ਪਤਾ ਨਹੀਂ ਕਿਤਨੀ ਥਾਵਾਂ ਤੋਂ ਆਵਾਜ਼ ਮਾਰੀ ਹੈ ਔਰ ਰੋਜ਼ ਮਾਰਦਾ ਹੈ, ਕਿਧਰੇ ਕੁਰਾਨ ਬਣ ਕੇ, ਕਿਧਰੇ ਪੁਰਾਣ ਬਣ ਕੇ, ਕਿਧਰੇ ਗੀਤਾ ਬਣ ਕੇ, ਕਿਧਰੇ ਬਾਈਬਲ ਬਣ ਕੇ, ਕਿਧਰੇ ਗਿਆਨ ਦਾ ਸਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣ ਕੇ। ਇਹ ਚਾਰੋਂ ਪਾਸੇ ਕਿਧਰੇ ਮਸਜਿਦ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਮੰਦਰ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਆਵਾਜ਼ ਮਾਰ ਰਿਹਾ ਹੈ, ਗੁਰਦੁਆਰਿਆਂ ਚੋਂ ਰੋਜ਼ ਰੋਜ਼ ਮਾਰ ਰਿਹਾ ਹੈ, ਤੂੰ ਆ ਜਾ, ਛੱਡ ਗੁਨਾਹਾਂ ਦੀ ਗੱਲ, ਪਾਪ ਦੀ ਗੱਲ ਛੱਡ, ਤੂੰ ਆ ਜਾ। ਮਮਤਾ ਦੀ ਮਾਰੀ ਹੋਈ ਮਾਂ ਚਿੱਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ, ਨਹੀਂ ਦੇਖਦੀ ਮਲ ਮੂਤਰ ਨਾਲ ਲਿਬੜਿਆ ਹੈ, ਨਹੀਂ ਦੇਖਦਾ ਪਰਮਾਤਮਾ। ਕਿਆ ਮਾਂ ਵਰਗਾ ਹਿਰਦਾ ਵੀ ਨਹੀਂ ਹੈ? ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਉੱਤੇ, ਇਤਨਾ ਮਮਤਾ ਭਰਿਆ ਉਸਦਾ ਹਿਰਦਾ। ਤੁਮ ਘਰ ਆਓ ਮੇਰੇ ਮੀਤ, ਮਹਾਰਾਜ ਦੀ ਬਾਣੀ ਗੁਰੂ ਅਰਜਨ ਦੇਵ ਜੀ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ। ਇਹ ਪਾਪ ਤੇਰੇ ਕੋਲ ਨਹੀਂ ਧੁਲਣਗੇ, ਉਹੀ ਧੋਵੇਗਾ, ਤੂੰ ਆ ਜਾ ਸਹੀ। ਇਹ ਗੁਨਾਹ ਤੇਰੇ ਕੋਲ ਨਹੀਂ ਧੁਲਣਾ, ਇਹ ਪਾਪ ਤੇਰੇ ਕੋਲ ਨਹੀਂ ਧੁਲਣਾ, ਤੂੰ ਇੱਕ ਦਫਾ ਆ ਤੇ ਜਾ, ਸਾਰੇ ਪਾਪ ਉਹ ਤੇਰੇ ਧੋ ਦੇਗਾ, ਸਾਰੇ ਗੁਨਾਹ ਉਹ ਤੇਰੇ ਧੋ ਦੇਗਾ। ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁਲਨੇ, ਇੱਕ ਪਾਪ ਨੂੰ ਧੋਂਦਿਆਂ ਧੋਂਦਿਆਂ ਵੀ ਦਸ ਪਾਪ ਕਰ ਬੈਠੇਗਾ, ਦਸਾਂ ਗੁਨਾਹਾਂ ਨੂੰ ਧੋਂਦਿਆਂ ਧੋਂਦਿਆਂ ਸੌ ਕਰ ਬੈਠੇਗਾ। ਤੂੰ ਆ ਜਾ। ਤੇ ਆਣਾ ਕੀ ਹੈ? ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ। ਤੇ ਵਿਧੀ ਕੀ ਹੈ? ਏਕ ਸ਼ਬਦ ਲਿਵ ਲਾਇ। ਤੇ ਫਿਰ ਹੋਵੇਗਾ ਕਿ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ, ਏਕ ਸ਼ਬਦ ਲਿਵ ਲਾਏ, ਮਨੁੱਖ ਸਿੱਧ ਹੋ ਜਾਂਦਾ ਹੈ, ਪ੍ਰਸਿੱਧ ਹੋ ਜਾਂਦਾ ਹੈ। ਇਹ ਅਸੀਂ ਜਦ ਕੁਝ ਕ੍ਰਿਸ਼ਮੇ ਦੇਖ ਲੈਂਦੇ ਹਾਂ ਸੂਖਸ਼ਮ ਸਰੀਰਾਂ ਦੇ, ਸਰੀਰ ਦੇ ਚ ਰਹਿੰਦਿਆਂ ਹੋਇਆ ਜੈਸੇ ਸੂਖਸ਼ਮ ਸਰੀਰ ਸੰਬੰਧ ਤੋੜ ਦਿੰਦਾ ਹੈ, ਸਿੱਧ ਹੋ ਜਾਂਦਾ, ਸਿੱਧ ਹੋ ਜਾਂਦਾ। ਸਰੀਰ ਦੀ ਹੁਣ ਪਕੜ ਨਹੀਂ, ਹੁਣ ਜਿੱਥੇ ਜਾਇਆ ਜਾ ਸਕਦਾ ਹੈ।
ਮਹਿਰਮ ਮਹਿਲ ਨਾ ਕੋ ਅਟਕਾਵੇ, ਜਿਉਂ ਜਿਉਂ ਸੈਰ ਕਰੇ ਤਿਉ ਪਾਵੇ। ਭਗਤ ਰਵਿਦਾਸ ਕਹਿੰਦੇ ਨੇ, ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ, ਸਭ ਮੇਰੇ ਮਹਿਰਮ ਨੇ। ਗ੍ਰਹਿ ਨਛੱਤਰਾਂ ਦੇ ਵਾਸੀ ਜੋ ਰੂਹਾਨੀ ਮੰਡਲ ਨੇ, ਉਹ ਵੀ ਮੇਰੇ ਮਹਿਰਮ ਨੇ। ਤੇ ਰੂਹਾਂ ਜਾ ਸਕਦੀਆਂ ਰੂਹਾਨੀ ਮੰਡਲਿਆਂ 'ਚ। ਜਦ ਸਾਇੰਟਿਸਟ ਐਸਾ ਕਹਿੰਦੇ ਨੇ ਚੰਦਰਮਾ ਤੇ ਕੋਈ ਨਹੀਂ, ਮੰਗਲ ਤੇ ਕੋਈ ਨਹੀਂ, ਸ਼ਨੀ ਤੇ ਕੋਈ ਨਹੀਂ, ਉੱਥੇ ਪਾਣੀ ਵੀ ਕੋਈ ਨਹੀਂ, ਉੱਥੇ ਆਕਸੀਜਨ ਵੀ ਕੋਈ ਨਹੀਂ, ਮਨੁੱਖ ਕਿਸ ਤਰ੍ਹਾਂ ਰਹਿ ਸਕਦਾ ਹੈ? ਤੇ ਉਹਨਾਂ ਨੂੰ ਕੌਣ ਦੱਸੇ ਉੱਥੇ ਸਰੀਰਧਾਰੀ ਨਹੀਂ ਨੇ, ਆਕਾਰਧਾਰੀ ਨਹੀਂ ਨੇ, ਉੱਥੇ ਨਿਰਾਕਾਰ ਰਹਿੰਦੇ ਨੇ। ਨਿਰਾਕਾਰ ਨੂੰ ਨਾ ਆਕਸੀਜਨ ਚਾਹੀਦਾ, ਨਾ ਪਾਣੀ ਚਾਹੀਦਾ, ਨਾ ਭੋਜਨ ਚਾਹੀਦਾ। ਉਹਨਾਂ ਦੇ ਕੋਲ ਆਨੰਦ ਹੈ, ਆਨੰਦ ਦੇ ਜੀਵਦੇ। ਉਹਨਾਂ ਦੇ ਕੋਲ ਮਹਾਰਸ ਹੈ, ਮਹਾਰਸ ਦੇ ਜੀਵਦੇ ਨੇ। ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ, ਇਸ ਵਾਸਤੇ ਸਾਇੰਸ ਦੀ ਮਨੌਤ ਵੀ ਨਹੀਂ ਹੈ, ਉਹ ਮੰਨਦੇ ਵੀ ਨਹੀਂ। ਇਹ ਰੂਹਾਨੀ ਮੰਡਲ ਨੇ, ਇਹ ਰੂਹਾਨੀ ਮੰਡਲ ਨੇ। ਰੂਹ ਮੁਕਤ ਹੋ ਜਾਂਦੀ ਹੈ, ਸਰੀਰ ਦਾ ਬੰਧਨ ਖਤਮ ਹੋ ਗਿਆ, ਜਿੱਥੇ ਜਾਏ ਇਹ ਜਾ ਸਕਦੀ ਹੈ। ਸਰੀਰ ਦੀ ਆਪਣੀ ਅਵਧੀ ਹੈ, ਸਵਾਸ ਨੇ, ਤੋ ਬਾਹਰ ਵੀ ਜਾਏਗੀ, ਸਰੀਰ ਦੇ ਅੰਦਰ ਆ ਜਾਏਗੀ। ਇਹ ਜੀਵਨ ਮੁਕਤ ਹੈ, ਇਹ ਸਿੱਧ ਪੁਰਸ਼ ਹੈ। ਇਹ ਗੁਪਤ ਵੀ ਹੋ ਸਕਦਾ ਹੈ, ਪ੍ਰਗਟ ਵੀ ਹੋ ਸਕਦਾ ਹੈ, ਸੂਖਸ਼ਮ ਵੀ ਹੋ ਸਕਦਾ ਹੈ, ਸਥੂਲ ਵੀ ਹੋ ਸਕਦਾ ਹੈ। ਲੱਖਾਂ ਕਰੋੜਾਂ ਮੀਲ ਦੀ ਦੂਰੀ ਦੇ ਛਿੰਨ ਦੇ ਜੋ ਹੈ ਜਾ ਸਕਦਾ ਹੈ। ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਜੋ ਹੈ ਜਾਣ ਸਕਦਾ ਹੈ, ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ, ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ। ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ। ਕਿਉਂ? ਇਹ ਪ੍ਰਮਾਤਮਾ ਦਾ ਸੁਭਾਅ ਹੈ, ਪ੍ਰਮਾਤਮਾ ਸਿੱਧ ਹੈ, ਪ੍ਰਮਾਤਮਾ ਸ਼ਕਤੀ ਹੈ। ਤੇ ਜੇ ਪ੍ਰਮਾਤਮਾ ਚ ਲੀਨ ਹੋ ਗਿਆ, ਉਹ ਕਮਜ਼ੋਰ ਰਹਿ ਜਾਏਗਾ, ਉਹ ਮਹਾਸ਼ਕਤੀਸ਼ਾਲੀ ਹੋ ਜਾਏਗਾ। ਇਹ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ, ਉਹਨਾਂ ਨੂੰ ਸਮਝ ਤੇ ਇਤਨੀ ਹੈ ਨਹੀਂ, ਗੁਸਤਾਖੀ ਮਾਫ, ਕੋਈ ਮੱਕਾ ਨਹੀਂ ਘੁੰਮਿਆ, ਕੋਈ ਪੰਜਾ ਨਹੀਂ ਲੱਗਿਆ। ਇਹ ਸਿਰਫ ਉਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਿਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝ। ਇਹ ਤੇ ਇੱਕ ਬਲ ਹੈ, ਇਹ ਤੇ ਇੱਕ ਸ਼ਕਤੀ ਹੈ। ਦਸ ਬੁਰੇ ਮਨੁੱਖ ਬੈਠੇ ਹੋਵਨ, ਬੁਰੀਆਂ ਲਹਿਰਾਂ ਛੋੜਦੇ ਨੇ, ਬੁਰੀਆਂ ਤਰੰਗਾਂ। ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ, ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ, ਫਸ ਜਾਏਗਾ। ਔਰ ਉੱਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ, ਬਹੁਤ ਵੱਡੀ ਬੁਰਾਈ ਕਰੇਗਾ। ਕਿਉਂ? ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ, ਪ੍ਰੇਰਨਾ ਕਰਨਗੀਆਂ। ਅੱਜ ਤੱਕ ਦੇ ਮਹਾਂਪੁਰਸ਼ਾਂ ਦਾ ਇਹ ਅਨੁਭਵ ਹੈ, ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ, ਹੋ ਗਿਆ, ਹੋ ਗਿਆ। ਜਦ ਬਹੁਤ ਵੱਡਾ ਬ੍ਰਹਮ ਭੋਜ ਵੀ ਹੋ ਗਿਆ, ਸਤਸੰਗ ਵੀ ਹੋ ਗਿਆ, ਤੇ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ, ਤੋ ਕਬੀਰ ਨੇ ਐਲਾਨੀਆ ਕਹਿ ਦਿੱਤਾ, ਨਾ ਹਮ ਕੀਆ ਇਹ ਮੇਰੀ ਹਿੰਮਤ ਨਹੀਂ ਹੈ, ਇਹ ਮੇਰੀ ਸਮਰੱਥਾ ਹੀ ਨਹੀਂ ਹੈ, ਪਤਾ ਨਹੀਂ ਕੀ ਗੈਬੀ ਸ਼ਕਤੀ ਨੇ ਕਰ ਦਿੱਤਾ ਹੈ। ਇਹ ਉਸੇ ਦਾ ਕਰਿਸ਼ਮਾ ਹੈ। ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ, ਇਤਨਾ ਵੱਡਾ ਕੰਮ ਹੋ ਗਿਆ। ਨੇਕ ਸ਼ਕਤੀਆਂ ਮਦਦ ਕਰਦੀਆਂ ਨੇ। ਅੰਦਰ ਬੁਰਾਈ ਚੱਲ ਰਹੀ ਹੈ, ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ। ਨੇਕ ਕੰਮ ਕਰਨਾ ਚਾਹੁੰਦਾ ਹੈ ਤਾਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ। ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ। ਹਰ ਮਨੁੱਖ ਆਪਣਾ ਔਰਾ ਛੱਡਦਾ, ਹਰ ਮਨੁੱਖ ਆਪਣੀ ਆਪ ਆਭਾ ਛੱਡਦਾ, ਉਹਦੀ ਲਪੇਟ ਵਿੱਚ ਆ ਜਾਏਗਾ ਅਗਰ ਨੇਕ ਹੈ, ਹਿਰਦੇ ਜੋ ਹੈ ਨੇਕੀ ਹੈ। ਇਹਨੂੰ ਜ਼ੌਕ ਇੰਜ ਕਹਿੰਦੇ ਨੇ, ਮੈਂ ਅਕੇਲਾ ਹੀ ਚਲਾ ਥਾ ਰਾਹੇ ਸ਼ੌਕ ਮੈਂ, ਲੋਗ ਸਾਥ ਆਤੇ ਗਏ ਔਰ ਕਾਰਵਾਂ ਬਣਤਾ ਗਿਆ। ਕਹਿੰਦਾ ਚੱਲਿਆ ਤੇ ਮੈਂ ਕੱਲਾ ਹੀ ਸੀ, ਪਰ ਅੱਜ ਇਤਨਾ ਵੱਡਾ ਕਾਫਲਾ ਹੋ ਗਿਆ ਮੇਰੇ ਪਿੱਛੇ। ਕਹਿੰਦਾ ਮੇਰੀ ਸਮਰੱਥਾ ਤੋਂ ਪਰੇ ਦੀ ਗੱਲ।